ਜੀ ਸਾਰਿਆਂ ਨੂੰ। ਲਓ ਜੀ, ਚੱਲਦੇ ਹਾਂ ਅੱਜ ਖੇਤਾਂ ਕੰਨੀ। ਜੱਗੂ ਲਿਆਇਆ ਟਰੈਕਟਰ ਅੱਜ 911। ਚੱਲਦੇ ਹਾਂ ਅੱਜ ਉੱਥੇ ਨੂੰ, ਦਿਖਾਉਂਦੇ ਹਾਂ ਜਾ ਕੇ ਕਿਹੜਾ ਟਰੈਕਟਰ ਲਿਆਂਦਾ ਉਹਨੇ। ਕਹਿੰਦੇ ਰਾਤ ਲੈ ਕੇ ਆਏ ਹਨੇਰੇ ਹੋਏ, 911 ਲਿਆਂਦਾ। ਚਲੋ ਜੀ, ਜਾ ਕੇ ਮਿਲਦੇ ਹਾਂ ਹੁਣ ਜੱਗੂ ਨੂੰ। ਲਓ ਜੀ, ਜੱਗੂ ਆ ਗਿਆ ਅੱਜ, ਟਰੈਕਟਰ ਲਿਆਇਆ ਨਵਾਂ। ਅਪਰੇ ਕਹਿੰਦੇ ਨਹੀਂ ਹੁੰਦਾ ਇਹ।
ਨਾ, ਇਹ ਨਹੀਂ ਹੈਗਾ।
ਲਓ ਜੀ, ਜੱਗੂ ਲਿਆਇਆ ਅੱਜ 911।
ਮੈਂ ਖਬਰ ਮੈਨੂੰ ਉੱਠਣਾ ਹੀ ਪਊਗਾ।
ਲਓ ਜੀ,
ਵਧਾਈਆਂ ਜੱਗੂ ਬਾਈ।
ਵਧਾਈਆਂ ਜੀ ਤੁਹਾਨੂੰ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ। ਜੱਗੂ, ਕਿਹੜਾ ਮਾਡਲ ਹੈ ਇਹ?
ਮਾਡਲ 88 ਹੈ ਜੀ ਇਹ।
88।
ਹਾਂਜੀ ਹਾਂ, ਟਰੈਕਟਰ ਸਾਰਾ ਉਹ ਨਵਾਂ ਲਿਆਂਦਾ ਜੀ।
ਹਾਂ, ਫੋਨ ਨਵਾਂ ਲਿਆਂਦਾ ਦਾ।
ਅੱਛਾ, ਹੁਣ ਆਹ ਵੀਡੀਓ ਵਾਸਤੇ ਫੋਨ ਵਧੀਆ ਚਾਹੀਦਾ।
ਮਗਨ ਹਾਂ, ਨਵੇਂ ਫੋਨ 'ਚ ਵਧੀਆ ਜੇ ਕਰੂਗੀ।
ਹਾਂਜੀ ਹਾਂ,
ਨੰਬਰ ਇਹਦਾ ਪੰਜਾਬ ਦਾ ਹੀ ਹੈ, ਹੈਂ?
ਨੰਬਰ ਪੰਜਾਬ ਹੈ ਜੀ।
ਠੀਕ।
ਕੰਮ ਹੋਇਆ ਵਾ ਟਰੈਕਟਰ ਦਾ ਸਾਰਾ ਪੂਰਾ, ਗੇਅਰ ਗੂਰ ਦਾ, ਇੰਜਣ ਦਾ।
ਅੱਛਾ।
ਹਾਂਜੀ ਹਾਂ, ਬਾਕੀ ਇਹ ਸਿਸਟਮ ਨਾਲ ਇਹਦੇ ਵਿੱਚ ਹੈ ਨਹੀਂ ਸਪੀਕਰ, ਸ਼ਾਇਦ ਆਪਾਂ ਮਤਲਬ ਕਿ ਲਵਾ ਵੀ ਦਈਏ।
ਅੱਛਾ, ਬਕਸ। ਠੀਕ ਹੈ।
ਸਪੀਕਰ ਬੰਦੇ ਨੇ ਖੋਲ ਲਏ ਸੀਗੇ ਜੀ ਉਹਦਾ।
ਇਹ ਨਹੀਂ ਬਕਸਾ ਲੱਗਿਆ ਬਾਈ।
ਬਕਸਾ, ਹਾਂ ਬਕਸਾ ਬੜਾ ਲੱਗਿਆ ਬਾਈ।
ਠੀਕ ਹੈ।
ਚਾਰ ਚਾਰ ਸਪੀਕਰ ਆਉਂਦੇ ਨੇ ਇਹਦੇ 'ਚ।
ਅੱਛਾ।
ਹਾਂਜੀ ਹਾਂ, ਬਾਕੀ ਪੈਸੇ ਲੱਗੇ ਨੇ ਤੇ ਟਰੈਕਟਰ ਤੇ ਸਾਰਾ, ਜਾਣੀ ਕਿ ਵੀ ਆਏਂ ਨਹੀਂ ਹੈਗਾ ਵੀ ਇਕੱਲਾ ਟਰੈਕਟਰ ਇਹ ਸ਼ੋਰੂਮ ਵਾਲਾ ਹੀ ਆ ਬਸ, ਕੰਮ ਲਈ ਸਕਦਾ ਬੰਦਾ ਜਿਹੜਾ ਮਰਜ਼ੀ ਇਹਨੂੰ।
ਹਾਂ ਹਾਂ,
ਹਾਂ, ਤੂੜੀ ਵਾਲੇ ਰੀਪਰ ਤੇ ਚਲਾਉਣਾ ਕਿਸੇ ਨੇ, ਜਿੱਥੇ ਮਰਜ਼ੀ ਠੋਕ ਦੋ, ਕੋਈ ਚੱਕਰ ਹੀ ਨਹੀਂ।
ਠੀਕ ਠੀਕ ਹੈ। ਇਹ ਡਬਲ ਕਲੱਚ ਆ ਜਾਂਦੇ ਹੈ ਨਾ?
ਹਾਂਜੀ ਹਾਂ, ਇਹ ਤਾਂ ਡਬਲ ਹੀ ਆਉਂਦੇ ਆ ਸ਼ੁਰੂ ਤੋਂ ਹੀ।
ਅੱਛਾ,
ਇਹਨਾਂ ਵਿੱਚ ਸਾਰੀ ਫੰਕਸ਼ਨ ਨੇ, ਡਬਲ ਕਲੱਚ ਗੇਅਰਾਂ 'ਚ ਸਾਰਾ ਕੁਝ ਆਉਂਦਾ
ਹਾਂ ਹਾਂ
ਰਿਵਰਸ ਵੀਡੀਓ
ਹੈ।
ਹਾਂ, ਇਹਦੀ ਪੀਟੀਓ ਸਭ ਤੋਂ ਪਹਿਲਾਂ ਇਹਦੀ ਰਿਵਰਸ ਆਈ ਹੈ ਨਾ ਜੀਟਰਾਂ ਦੀ।
ਇਹਦੀ ਆਈ ਦੇਖ ਲਾ, ਦੇਖ ਲਾ, ਉਹ ਟਾਈਮ ਇਹਨਾਂ ਨੇ ਰਿਵਰਸ ਕੱਢੀ ਸੀ।
ਹਾਂਜੀ ਹਾਂ,
ਲਓ ਜੀ, ਮਿਲੋ ਅਮਨਦੀਪ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਜਦ ਕਿਸੇ ਨੇ ਸੋਚਿਆ ਵੀ ਨਹੀਂ ਤਾਂ ਹੈਗਾ, ਉਹ ਟਾਈਮ ਇਹਨਾਂ ਨੇ ਰਿਵਰਸ ਕੱਢਤੀ ਸੀ ਗੇਅਰਾਂ 'ਚ ਵੀਡੀਓ ਨਹੀਂ ਜੀ।
ਹਾਂ ਹਾਂ
ਕਿਤੇ ਕਿਤੇ ਮਾੜੀ ਮੋਟੀ ਬਾਈ ਟੱਚਿੰਗ ਵੱਜੀ ਹੋਈ ਸੋ ਉਹਨੂੰ, ਕਿਤੇ ਕਿਤੇ ਨਾ ਸਪਰੇਅ ਮਾਰੀ ਹੋਈ ਹੈ।
ਅੱਛਾ।
ਹਾਂ, ਉੱਦਾਂ ਦਾ ਨਾਲ ਦੀ ਅਮਨੇ ਕਿਤੇ ਕਿਤੇ ਥੋੜੀ ਬਹੁਤੀ ਹਲਕੀ ਹਲਕੀ ਵੱਜੀ ਹੋਈ ਹੈ। ਕਿਉਂਕਿ ਆਏ ਆ ਬਾਈ, ਆਪਣੀ ਵੀਡੀਓ ਦੇਖ ਕੇ ਕਈ ਵਾਰ ਬੰਦਾ ਦੂਰੋਂ ਆ ਜਾਂਦਾ, ਆਪਾਂ ਚੀਜ਼ ਦੱਸਦੀ ਹੋਰ ਨਿਕਲੇ ਹੋਰ, ਫਿਰ ਉਹ ਗੱਲ ਦਾ ਫਾਇਦਾ ਨਹੀਂ ਹੈਗਾ।
ਹੂੰ ਹੂੰ ਹਾਂ ਹਾਂ, ਇਹ ਤਾਂ ਹੈ।
ਹਾਂ, ਬਾਕੀ ਐਂ ਜੀ ਪੁਰਾਣਾ ਮਾਡਲ ਆ, ਮਾੜਾ ਮੋਟਾ ਰੰਗ ਅਗਲਾ ਕਿਤੋਂ ਮਾਰੇ ਦਿੰਦਾ ਜੀ।
ਮਾੜਾ ਮੋਟਾ ਮਾਰ ਦਿੰਦਾ, ਯਾਨੀ ਸ਼ੋਅ ਸ਼ੂ ਤਾਂ ਨਹੀਂ ਹੈਗਾ।
ਠੀਕ ਹੈ ਜੀ। ਨਹੀਂ, ਸ਼ੋਅ ਦੇ ਮਾੜੀ ਮੋਟੀ ਕਿਤੇ ਉਹ ਮਾਰੀ ਹੋਈ, ਸਪਰੇਅ ਮਾਰੀ ਹੋਈ ਹੈ, ਉਦਾਂ ਸ਼ੋਅ ਓਰੀਜਨਲ ਹੈ।
ਅੱਛਾ, ਠੀਕ ਠੀਕ ਹੈ।
ਹਾਂ, ਕਿਤੇ ਕਿਤੇ ਹਲਕੀ, ਮਤਲਬ ਕਿ ਹਲਕੀ ਫੁਲਕੀ ਵੱਜੀ ਹੋਈ ਹੈ ਜੀ।
ਹੂੰ ਹੂੰ ਹੂੰ
ਟਰੈਕਟਰ ਬਹੁਤ ਆਪਣੇ ਸ਼ੌਕੀਨ ਬੰਦਿਆਂ ਕੋਲ ਤਾਂ ਟਰੈਕਟਰ।
ਅੱਛਾ,
ਹਾਂ, ਬੰਦੇ ਆਪਣੇ ਸਾਰੇ ਪਿੰਡ ਵਾਲੇ ਨੂੰ ਜਾਣਦੇ, ਆਪਣੀ ਵੀਡੀਓ ਦੇਖਦੇ ਆ ਸਾਰੇ।
ਹੂੰ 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 ਆਪਣੇ ਹੁਣ ਤਾਂ ਸਾਨੂੰ ਵੀਡੀਓ ਦੇ ਥਰੂ ਦੇ ਪਤਾ ਲੱਗ ਜਾਂਦਾ, ਟਰੈਕਟਰ ਅਗਲਾ ਫੋਟੋਆਂ ਭੇਜ ਦਿੰਦਾ ਏ, ਵੀਡੀਓ ਬਣਾ ਕੇ ਦਿਖਾ ਦਿੰਦਾ ਏ।
ਪਤਾ ਲੱਗ ਜਾਂਦਾ, ਹਾਂਜੀ। ਹਾਂਜੀ ਹਾਂ, ਫਾਇਦਾ ਹੀ ਹੈ ਵੀਡੀਓ ਦਾ ਤਾਂ ਜੀ।
ਹੂੰ ਹੂੰ।
ਬਾਕੀ ਮੋਢੇ ਟਾਇਰ ਤਾਂ ਦੇਖੋ ਜਮਾਂ ਹੀ ਨਵੇਂ ਪਏ ਹੋਏ ਆ।
ਹਾਂ ਹਾਂ, ਇਹ ਤਾਂ ਹੈ। ਲਓ ਜੀ, ਆਹ ਟਰੈਕਟਰ ਹੈ 911। ਤੇ ਕੋਈ ਰੇਟ ਰੂਟ ਇਹਦਾ ਕਿਵੇਂ ਹੈ?
ਰੇਟ ਜਾਂ ਤੇ ਜੇ ਤਾਂ ਫਿਲਹਾਲ ਆਪਾਂ ਨੇ ਇਹਦੇ ਸਪੀਕਰ ਸਪੂਕਰ ਨਾ ਲਵਾਏ ਫਿਰ ਤਾਂ ਰੇਟ ਹੈਗਾ 2.15।
ਅੱਛਾ,
ਜੇ ਪਾਈ ਤੇ ਆਪਾਂ ਨੇ ਲਵਾਤਾ ਕੁਛ ਇਹਦੇ ਤੇ, ਫਿਰ ਥੋੜਾ ਜਿਹਾ ਬਾਜੂ 5-10 ਹਜ਼ਾਰ ਰੁਪਈਆ।
ਠੀਕ ਹੈ। ਉਹ ਜਿਹਨੂੰ ਉਹਨਾਂ ਦਾ ਖਰਚਾ ਵੱਜੂਗਾ ਫਿਰ। ਠੀਕ ਹੈ, ਯਾਨੀ 2,15,000 ਰੁਪਈਆ।
2.15 ਡਿਮਾਂਡ ਆ ਜੀ। ਬਾਕੀ ਆ ਕੇ ਟਰੈਕਟਰ ਦਾ ਜਿਹੜਾ ਬੰਦਾ ਆ ਕੇ ਆਪਣਾ ਦੇਖੂ, ਚਲਾ ਕੇ ਸੌਦਾ ਕਰੂਗਾ, ਉਹਨੂੰ ਆਪਾਂ ਮੌਕੇ ਤੇ ਕਰ ਦਾਂਗੇ ਜਿੰਨੀ ਵੱਧ ਤੋਂ ਵੱਧ ਗੁੰਜਾਇਸ਼ ਹੋਈ।
ਠੀਕ ਹੈ ਜੀ। ਠੀਕ ਠੀਕ ਹੈ।
ਹਾਂ,
ਬਾਕੀ ਨੰਬਰ ਬੋਲ ਦੇ ਆਪਣਾ ਭਾਈ।
ਜਾਣੀ ਕਿ ਟਰੈਕਟਰ ਵਧੀਆ, ਆਪਣੇ ਆਪਣਾ ਸਟਾਰਟ ਕਰਕੇ ਦਿਖਾ ਦੇ ਬਾਈ।
ਹਾਂ ਜੇ ਕੋਈ ਨੰਬਰ ਬੋਲ ਦੇ ਮਾੜਾ ਜਿਹਾ ਇੱਕ ਵਾਰ ਆਪਣਾ।
ਨੰਬਰ ਜੀ 81461 78790, 78790।
81461 78790।
ਹਾਂ ਹਾਂਜੀ ਹਾਂ, ਬੈਟਰੀ ਨਵੀਂ ਰਖਾਈ ਵੀ ਹੈ ਜੀ।
ਠੀਕ ਹੈ ਜੀ।
ਹਾਂ, ਯਾਨੀ ਕਿ ਕਿਸੇ ਚੀਜ਼ ਦਾ ਟਰੈਕਟਰ ਦਾ ਕੰਮ ਹੋਣਾ ਨਹੀਂ ਹੈਗਾ।
ਠੀਕ। ਲਓ ਜੀ, ਟਰੈਕਟਰ ਦੀ ਆਵਾਜ਼ ਸੁਣੋ।
ਬਾਕੀ ਪਿੱਛੇ ਦੇ ਆਵਾਜ਼ ਨਹੀਂ ਹੈਗੀ, ਨਹੀਂ ਇਹਦੀ ਆਵਾਜ਼ ਬਹੁਤ ਹੁੰਦੀ ਆ।
ਅੱਛਾ, ਜਿਹੜੀ ਜਾਂ ਚੱਲਦੇ ਦੀ ਜਿਹੜੀ ਪਹਿਲਾਂ ਆਵਾਜ਼ ਆਈ ਕਰਦੀ ਸੀ।
ਪਿੱਛੇ ਤੇ ਇਹਦੀ ਆਵਾਜ਼ ਬਹੁਤ ਘੱਟ ਆ ਕੰਮ ਹੋਇਆ। ਹਾਂ ਹਾਂ ਹਾਂ, ਮਾੜੀ ਮੋਟੀ ਆਵਾਜ਼ ਤਾਂ ਹੁੰਦੀ ਉਹ ਇੰਡਕਸ਼ਨ ਦੀ, ਪਰ ਜ਼ਿਆਦਾ ਨਹੀਂ ਹੈ ਇਹਦੀ।
ਠੀਕ ਆ। ਠੀਕ ਠੀਕ ਹੈ।
ਹਾਂ, ਕਿਉਂਕਿ ਪਿੱਛੇ ਇੰਡਕਸ਼ਨ ਇਹਨਾਂ ਦੇ ਹੋਲੈਂਡ ਮੰਗਣਾ ਤੇ ਉਹ ਮਾੜੀ ਮੋਟੀ ਤਾਂ ਮਤਲਬ ਕਿ ਹੁੰਦੀ ਉਹ ਹੈ।
ਹਾਂ ਹਾਂ।
ਕਈਆਂ ਦੀ ਜਿਹਨਾਂ ਦੀ ਕੰਮ ਨਹੀਂ ਹੁੰਦਾ, ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਆ, ਪਰ
ਜਾਣੀ ਇੰਨੀ ਨਹੀਂ ਹੈਗੀ ਇਹਦੀ,
ਹੂੰ ਹੂੰ।
ਇਹਦੀ ਬਹੁਤ ਘੱਟ ਆ, ਇੰਨੀ ਨਹੀਂ ਹੈਗੀ ਜੀ।
ਬਹੁਤ ਘੱਟ ਆ ਆਵਾਜ਼, ਪਤਾ ਨਹੀਂ ਲੱਗਦਾ ਇੰਨੀ।
ਠੀਕ।
ਮਗਰਾੜ ਮਾੜੇ ਮੋਟੇ ਹਲਕੇ ਹਲਕੇ ਫੁਲਕੇ ਜੇ ਮਤਲਬ ਕਿ ਹੈਗੇ ਆ ਦਾਗੀ ਜੋ ਹੋਏ, ਪਰ ਨਾਲ ਦੇ ਆ ਜੀ।
ਹਾਂ, ਚਲੋ ਮਾਡਲ ਵੀ ਡਾਊਨ ਹੈ।
ਹਾਂ ਹਾਂਜੀ ਹਾਂ, ਬਾਕੀ ਆਪਣੀ ਤਸੱਲੀ ਬਾਈ ਆ ਕੇ ਕਰ ਲਿਓ।
ਠੀਕ ਠੀਕ ਹੈ।
ਆਪਣੀ ਚੀਜ਼ ਦਾ ਤੁਹਾਨੂੰ ਪਤਾ, ਆਪਾਂ ਨੇ ਤਾਂ ਮਾੜੀ ਕਹਿਣਾ ਨਹੀਂ ਹੈਗਾ ਚੀਜ਼ ਨੂੰ, ਠੀਕ ਨੇ ਜੀ।
ਠੀਕ ਹੈ ਜੀ। ਹਾਂਜੀ ਹਾਂ। ਠੀਕ।
ਬਾਕੀ ਚਲੋ ਸਾਡਾ ਨਜ਼ਰੀਆ ਦੇਖਣ ਦਾ ਹੋਰ ਹੈ। ਤੇ ਬਾਕੀ ਟਾਇਰ ਪਿਛਲੇ ਪੱਕੇ ਆ ਜੀ, ਜਾਣੀ ਕਿ ਅੱਧ ਤੇ ਥੋੜੇ ਜਿਹੇ ਘੱਟ ਨੇ ਟਾਇਰ।
ਅੱਛਾ ਜੀ। ਠੀਕ।
ਹਾਂ ਹਾਂਜੀ ਹਾਂ।
ਮੁਰਲੇ ਨਵੇਂ ਹੀ ਹੈ। ਠੀਕ। ਓਕੇ ਜੀ।
ਠੀਕ ਆ ਭਾਈ।
ਆ ਜਿਹੜਾ ਜੱਗੂ ਦਾ ਉਹ ਹੈ ਇਹ।
ਕਿੱਥੇ ਖੜਾਉਣਾ ਹੁਣ ਇਹ
ਹਾਂ
ਜੰਨੇ ਨਾਲ ਦੇ ਲਾ ਦੇਣਾ।
ਹੈ ਮਨੇ? ਅੱਛਾ,
ਹੈ।
ਹਾਂ, ਉੱਧਰ ਲਾ ਦੇਣਾ।
ਦੇਖ ਕਿੰਨੇ ਨੇ ਬੈਠ ਕੁਰਸੀ ਦੇਖ ਲੈ।
ਲਓ ਜੀ, ਚਾਚੇ ਨੇ ਵੀ ਆ ਗਏ।
ਜਿਹੜਾ ਜੱਗੂ ਜੱਗੂ ਦਾ ਉਹ ਕਰਦਾ ਸੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੇਰੇ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੋਲੂ।
ਸਤਿ ਸ੍ਰੀ ਅਕਾਲ ਭਾਈ। ਆਏ ਮੇਰਾ ਕਿਹਾ ਵੀ ਚਾਚੇ ਨੇ ਹਿੱਲੇ ਵੀ ਸਤਿ ਸ੍ਰੀ ਅਕਾਲ ਤਾਂ ਜਦੇ 2 ਮਿੰਟ ਬਾਅਦ ਹੋ ਜਾਂਦੀ ਆ।
ਕੁਰਸੀ ਛੱਡੀ ਹੈ ਕਿ ਹੁਣ ਚੱਲੇ ਨੂੰ ਦੇਖਣਾ ਮੈਂ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਮੈਂ ਤਾਂ ਮੜਾ ਉਹ ਕਰਨ ਚੱਲਿਆ ਤਾ।
ਬਹਿ ਜਾ ਆ ਪਈ ਇੱਧਰ।
ਕਿੱਥੇ ਚੱਲੇ ਤੂੰ?
ਮੈਂ ਚਲੋ ਉੱਥੇ ਦੇ ਟਰੈਕਟਰ ਦੇਵਾਂ, ਦੇਖਦੇ ਆ ਟਰੈਕਟਰ ਮੂਸੇ ਵਾਲਾ ਰਾਤ ਜੱਗੂ ਦੱਸਦਾ ਤਾ।
ਚੱਲ ਆ ਜਾ
ਆ ਲਿਆਦਾ ਰਾਤ ਮੂਸੇ ਵਾਲਾ।
ਵੀ ਮੂਸੇ ਵਾਲਾ ਲਿਆਉਣਾ।
ਟਰੈਕਟਰ ਦਾ ਵਧੀਆ, ਬਹੁਤ ਵਧੀਆ ਟਰੈਕਟਰ।
ਨਾ ਨਾ, ਵਧੀਆ।
ਟਰੈਕਟਰ ਵਧੀਆ। ਇਹ ਜ਼ੋਰ ਦਾ ਥੋੜੋ ਪਤਾ ਮੈਂ ਉੱਥੇ ਨੈਟ
ਨਾ ਨਾ।
ਅੰਨਾ ਜ਼ੋਰ ਹੈ।
ਪਰ ਦੇਖਿਆ ਸੀ, ਨੈਟ ਪਰ ਇੱਕ ਸੋਨਾਲੀਕਾ ਦਾ, ਸੋਨਾਲੀਕਾ ਪਹਿਲੀ ਰਾੜ ਪਾ ਕੇ ਚੜੇ ਕਰੇ ਲੱਦਿਆ ਮਿੱਟੀ ਦਾ, ਇਹ ਹਾਂ ਦੂਏ ਵਿੱਚ।
ਹਾਂ ਹਾਂ
ਚਾਚੇ, ਲੈ ਆਈ ਫਿਰ। ਹੈ
ਹਾਂ ਜਾਊਂਗਾ।
ਠੀਕ ਹੈ, ਠੀਕ ਹੈ।
ਇਹਨੂੰ ਜਿੰਦਾ ਲਾ ਦੀ ਨਾਲ ਮੋਟਰ ਨੂੰ।
ਠੀਕ ਹੈ, ਤੇਰਾ ਘਰ ਖੜਾ ਦੇਣ ਲਿਆ ਕੇ।
ਇਹ ਦੂਏ ਵਿੱਚ ਬਾਈ ਗੋਲੀ ਵਾਂਗੂ ਚੜੇ ਕਰੇ ਇਹ।
ਹਾਂ ਹਾਂ, ਇਹਦਾ ਟਰੈਕਟਰ ਝੋਟੇ ਟਰੈਕਟਰ ਹੈ।
ਆਵਾਜ਼ ਹੀ ਆਉਂਦੀ ਇਹਨਾਂ ਦੀ ਪਿੱਛਾਂ ਤੇ ਹੋਰ
ਐ ਦੇਖ ਲੈ
ਟਰੈਕਟਰਾਂ ਦੇ ਜ਼ਮਾਨੇ 'ਚ ਟਰੈਕਟਰ ਸਭ ਤੋਂ ਬੜਾ ਹੀ ਤਾਂ ਪਹਿਲਾਂ ਹੈ ਕਿ ਨਹੀਂ?
ਬਾਈ ਕੋ ਆਵਾਜ਼ ਆਉਂਦੀ ਪਿੱਛਾਂ ਤੇ ਮਾੜੀ ਮਾੜੀ।
ਉਹ ਬਈ ਆਵਾਜ਼ ਬੇਸ਼ੱਕ ਆਉਂਦੀ ਹੋਵੇ, ਜ਼ੋਰ ਹਰੇਕ ਜਿਹਨੂੰ ਆ ਪਿੱਛੇ ਅਡੈਕਸ਼ਨ ਆ ਉਹਦੀ ਆਵਾਜ਼ ਆਉਣੀ ਆਉਣੀ
ਆਵਾਜ਼ ਤਾਂ ਬਾਈ ਆਉਣੀ ਆਉਣੀ, ਜਿਹਦਾ ਟੋਕਰੀ ਲੱਗੀ ਪਿੱਛੇ ਤੇ
ਚਲਾਉਣ ਨੂੰ
ਆਉਣੀ ਆਉਣੀ ਆਉਣੀ।
ਇਹਦੀ ਆਵਾਜ਼ ਬਹੁਤ ਘੱਟ ਹੈ।
ਇਹ ਤਾਂ ਹੀ ਤਾਂ ਖੜਾ ਨਹੀਂ ਹੁੰਦਾ, ਤਾਂ ਹੀ ਤਾਂ ਟਰੈਕਟਰ ਪਿੱਛੇ ਹੈ ਇਹਦਾ ਸਾਰਾ ਵਜਨ।
ਲੰਬਾ ਬਹੁਤ ਹੈ,
ਹਾਂ,
ਉਹ ਵਜਨ ਪਿੱਛੇ ਰਹਿ ਗਿਆ ਸਾਰਾ, ਟਰੈਕਟਰ ਅੱਗੇ ਲੰਘ ਗਿਆ, ਪਿੱਛੇ ਵਜਨ ਟਾਇਰ ਟਰੈਕਟਰ ਮੈਂ ਤਾਂ ਆਉਣਾ ਸਾਰਾ ਉਹਦੇ ਅੱਗੇ ਵਜਨ ਹੈ,
ਲੰਬਾ ਵੀ ਬਹੁਤ ਹੈ।
ਹੁਣ ਵਜਨ ਮੂਹਰੇ ਪਿਆ ਇਹਦਾ ਸਾਰੇ।
ਤਾਂ ਹੀ ਖੜਾ ਨਹੀਂ ਹੁੰਦਾ ਟਰੈਕਟਰ ਇਹ।
ਇੱਕ ਲੰਬਾਈ ਬਹੁਤ ਹੈ।
ਇੱਕ ਹੋਰ ਦੇਖ ਐਡਾ ਲੰਬਾ ਬੜਾ ਟਰੈਕਟਰ ਹੈ, 16 ਦੇ ਟਾਇਰ ਜਮਾਂ ਹੀ ਐ ਲੱਗਦੇ ਮੈਨੂੰ 16 ਦੇ ਟਾਇਰ, ਦੇਖ ਲੈ।
ਹੋਰ ਉੱਪਰ ਬੈਠ ਕੇ ਐਂ ਲੱਗਦਾ ਜਿਵੇਂ 10 ਫੁੱਟ ਟਰੈਲੀ ਦੇ ਪਿੱਛੇ ਬੈਠਾ ਡਾਲੇ ਪਰ
ਹਾਂ ਹਾਂ,
ਸਹੀ ਗੱਲ ਹੈ, ਬਹੁਤ ਲੰਬਾ ਟਰੈਕਟਰ
ਆਏ ਹੈ। ਜਿਹੜਾ ਬੰਦਾ ਕਹਿੰਦਾ ਵੀ ਮੈਂ ਟਰੈਲੀ ਦੇ ਪਿਛਲੇ ਡਾਲੇ 'ਤੇ ਬੈਠਾ, ਐਡਾ ਲੰਬਾਈ ਹੈ ਮੂਹਰੇ ਸਾਲੀ।
ਮੈਂ ਮੈਸੀ 241 ਮੈਂ ਅੱਧਾ ਰਹਿੰਦਾ ਇਹਦੇ ਨਾਲੋਂ।
ਉਹਦਾ ਇੱਥੇ ਮੁੱਕ ਲੈਂਦਾ ਏ,
ਮੈਸੀ ਦਾ ਫਿਲਟਰ ਪਵਾ ਜਾਂਦਾ, ਉਹ ਫਿਲਟਰ ਉਹ ਖਤਮ ਹੋ ਜਾਂਦਾ।
ਹਾਂ ਹਾਂ,
ਇੱਥੇ ਤੱਕ ਉਹ ਖਤਮ ਹੋ ਜਾਂਦਾ, ਉਰੇ ਤੱਕ।
ਆਹੋ ਇਹਨੂੰ ਇਹ ਨਾ ਇੱਥੇ ਖਤਮ
ਉਰੇ ਤੱਕ ਮੈਸੀ
ਬਸ।
ਹੋ ਜਾਂਦਾ ਉਹ।
ਮੈਸੀ ਖਤਮ, ਉਹਦੇ ਮੈਸੀ ਦੇ ਟਾਇਰ ਜਮੀ ਨੇੜੇ ਹੁੰਦੇ ਆ।
ਹੋਰ
ਹਾਂ ਹਾਂ,
ਇਹਦੇ ਦੇਖ ਲੈ ਕਿੰਨਾ ਫਰਕ
ਇਹਦੇ ਵਿਚਾਲੇ ਸਾਲਾ ਮੰਜਾ ਡਾਲਾ।
ਮੈਂ ਕਹਿੰਦਾ ਮੈਸੀ ਦੇ ਜਿਹੜੇ ਪਿਛਲੇ ਟਾਇਰ ਇਹਦੇ ਮੁਰਲੇ ਆਉਣੇ ਆ।
ਹੈਂ।
ਪਰ ਭਾਈ ਜਿਹੜੇ ਫੀਚਰ ਜਿਹੜੇ ਫੰਕਸ਼ਨ ਇਹਨਾਂ ਚ ਆ ਗਏ ਨਾ ਪਹਿਲਾਂ, ਨਵਿਆਂ ਚ ਹੁਣ ਆ ਗਏ।
ਉਹ ਕਹਿੰਦੇ ਉਹ ਇਹਦਾ ਤਾਂ ਕੰਮ ਹੈ ਹੁਣ ਆਉਂਦੇ ਆ ਉਹਨਾਂ ਚ ਇਹਦਾ।
ਗੇਅਰ ਵਾਲੀਆਂ ਤੇਲ ਚ ਬ੍ਰੇਕਾਂ, ਠੀਕ ਹੈ, ਗੇਅਰ ਪੁਲੀ ਵਾਲਾ ਗੇਅਰਾਂ ਚ ਸਾਰਾ, ਜਿਹੜਾ ਮਰਜ਼ੀ ਗੇਅਰ ਵਿੱਚ ਚਲਾ ਲਾ ਪੁਲੀ
ਆਪਾਂ ਮੇਰੀ ਗੱਲ ਸੁਣ ਲੈ, ਹੋਰ
ਮਿੱਤੂ ਬਾਬਾ ਕਹਿੰਦਾ ਚਾਚਾ ਜੀ ਟਰੈਕਟਰ ਜੀਟਰ ਲਿਆ ਨਵਾਂ ਜ਼ਿਆਦਾ, ਕਹਿੰਦਾ ਇਹਦੀਆਂ ਬ੍ਰੇਕਾਂ ਦੇ ਨਹੀਂ, ਸਾਲੀਆਂ ਬ੍ਰੇਕਾਂ ਵੀ ਨਹੀਂ ਲੱਗਦੀਆਂ।
ਹੈ। ਹੂੰ
ਧਾਨਾ ਪਰ ਆਏ ਬੈਠਾ, ਧਾਨਾਂ ਦੀ ਟਰੈਲੀ ਪਰ ਪਿੱਛੇ ਆਏ ਉੱਪਰ ਮੂਹਰੇ ਹੀ ਉਹਨੇ ਤੋੜ ਕੇ ਬ੍ਰੇਕਾਂ ਮਾਰੀਆਂ।
ਬ੍ਰੇਕਾਂ ਤਾਂ ਬਾਈ ਤੇਲ ਚ ਬ੍ਰੇਕਾਂ ਇਹ ਤੇਲ ਦੀ ਥੋੜੀਆਂ
ਮਿੱਤੂ ਬਾਬਾ ਚਾਚਾ ਜੀ ਦੇ ਉੱਪਰ ਆ ਕੇ ਵੱਜਿਆ।
ਪ੍ਰੈਸ਼ਰ ਬ੍ਰੇਕ ਆਈ ਦੀ ਤੇਲ
ਆ ਪ੍ਰੈਸ਼ਰ ਉਹੀ
ਇਹਦਾ
ਵਾਲੀ ਹੈ,
ਹੈ ਤੇਲ ਵਾਲੀ।
ਸ਼ੁਰੂ ਤੇ ਬਾਈ ਇਹੀ ਹੈ, ਆਪਣੇ ਆਪਣੇ ਏਰੀਏ 'ਚ ਘੱਟ ਦਾ, ਇਹ ਹਿਮਾਚਲ 'ਚ ਆਹੀ ਚੱਲਿਆ, ਜਿੰਨਾ ਵੀ ਚੱਲਿਆ ਪੱਥਰ ਕੱਢਣ ਆਹੀ ਚੱਲਿਆ ਬ੍ਰੇਕ ਨੂੰ।
ਤੇ ਗੱਡੀ ਨੂੰ ਬ੍ਰੇਕ ਆਉਂਦੀ ਤੇਲ ਵਾਲੀ। ਹੋਰ ਪਹਾੜੀ ਲੇਕ ਇਲਾਕੇ 'ਚ ਤਾਂ ਬਹੁਤ ਕੰਮ ਹੈ, ਬ੍ਰੇਕ ਬਹੁਤ ਕਾਮਯਾਬ ਹੈ।
ਨਾਲੇ ਜਿਹੜੇ ਫੰਕਸ਼ਨ ਨਵੇਂ ਟਰੈਕਟਰਾਂ 'ਚ ਹੁਣ ਤੇ ਪਿੱਛੇ ਜੇ ਆਉਣ ਲੱਗੇ ਆ, ਇਹ 'ਚ ਸਭ ਤੋਂ ਪਹਿਲਾਂ ਹਾਲੇ।
ਇਹਦਾ ਪਹਿਲਾਂ ਵਾਲੇ ਆਉਂਦੇ ਆ। ਹਾਂ ਹਾਂ।
ਤੈਨੂੰ ਮੈਂ ਦੱਸਦਾ ਕਹਾਣੀ। ਗੜੀ ਸਾਹਿਬ ਵਾਲਾ ਗੁਰਦੁਆਰਾ ਢਾਉਣ ਲੱਗ ਗਏ, ਗੜੀ ਸਾਹਿਬ ਚਮਕੌਰ ਸਾਹਿਬ।
ਹੂੰ ਹੂੰ
ਟਰੈਕਟਰ ਲਿਆਂਦਾ ਸੀ 35,000 ਦਾ ਨਵਾਂ,
ਹੂੰ
ਆਹੋ ਜਾ ਲਿਆਂਦਾ ਤਾਂ
35,000 ਨਵਾਂ ਲਿਆਂਦਾ ਤਾ। ਉਹ ਦੇਖ ਲੈ ਉੱਥੇ ਚੜਾਈ ਹੁੰਦੀ ਸੀ ਬਹੁਤ, ਹੁਣ ਤਾਂ ਚੜਾਈ ਬਹੁਤ ਘੱਟ ਗਈ ਉਤਰਾਈ।
ਹੂੰ
ਉੱਥੇ ਤਾਂ ਲਿਆ ਕੇ ਪਰਾਂ ਸਿੱਟਦੇ ਤੇ ਜਾ ਕੇ ਗੁਰਦੁਆਰਾ ਢਾਇਆ ਢਾਇਆ ਤਾਂ ਨਵਾਂ ਬਣਨਾ ਤਾ, ਕਾਸੇ ਵਾਲੇ ਸੇਵਾ ਛੇੜੀ ਵੀ ਦੀ।
ਹੂੰ ਹੂੰ
ਟਰੈਕਟਰ ਬਾਪੂ ਜੀ ਦਾ ਡਰਾਈਵਰ, ਹੁਣ ਟਰੈਲਾ ਭਰਿਆ ਵੱਟਾਂ ਦਾ, ਟਰੈਕਟਰ ਨੂੰ ਰੁਕਣ ਦਿੰਦਾ।
ਹੂੰ।
ਤੂੰ ਦੇਖ ਲੈ ਪ੍ਰੈਸ਼ਰ ਬ੍ਰੇਕਾਂ ਕਰਕੇ ਬਚਾਅ ਹੋ ਗਿਆ, ਟਾਇਰ ਘਸੜਦੀ ਆਏ ਉੱਪਰ ਤੇ 1.5 ਕਿੱਲੇ ਲਾਮ ਹੋਣੀ ਐ, ਅੱਗ ਨਿਕਲੇ ਟਾਇਰਾਂ ਮਾਰੇ, ਪਰ ਟਰੈਕਟਰ ਦੇ ਸਾਲਾ ਇਹਨੇ ਕੰਟਰੋਲ 'ਚ ਆਇਆ ਬਸ।
ਦੇਖਣਾ ਹੁੰਦਾ ਬ੍ਰੇਕ ਦਾ ਬਹੁਤ ਹੈ। ਹੂੰ।
ਜੇ ਕਿਤੇ ਹੁੰਦਾ ਹੋਇਆ ਜਾ ਗਾਹਾਂ ਖੜਨਾ ਜਾ ਕੇ
ਉਹਨਾਂ ਨੇ ਰੁਕਣਾ
ਰੋਡ ਰੋਡ ਦੇਣਾ ਦਾ।
ਸਭ ਕੁਝ ਤੋੜ ਦੇਣਾ ਤਾਂ ਉੱਪਰ ਗਿਰਨਾ ਤਾਂ ਸਾਰਾ ਬੰਦੇ ਉੱਪਰ ਬੈਠੇ ਟਰੇਲੇ ਦੇ।
ਤੋੜ ਦੇਣਾ ਤਾਂ
ਹੂੰ।
ਚੀਕਾ ਬਣਾ ਤੇ ਸਾਲੀ ਬ੍ਰੇਕ ਨਹੀਂ ਕਾਮਯਾਬ ਬਹੁਤ ਹੈ ਇਹਦੀ।
ਬ੍ਰੇਕ ਬਹੁਤ ਜ਼ਿਆਦਾ ਬ੍ਰੇਕ ਹੈ ਬਾਈ।
ਹਾਂ, ਬ੍ਰੇਕ ਕਾਮਯਾਬ ਬਹੁਤ।
ਲਓ ਜੀ ਮੇਰੇ ਪੰਮੇ ਵੀ। ਹੋਰ ਪੰਮੇ ਠੀਕ ਠਾਕ? ਬਹਿ ਜਾ ਜਾ।
ਬਹਿ ਜਾ ਬਹਿ ਜਾ, ਜਾਣਾ ਤਾਂ ਪਰ ਇਹਨੂੰ ਜਾਉਂਗੇ, ਜੇ ਜਾਣਾ ਤਾਂ ਦੱਸ।
ਕਿੱਥੇ?
ਭੋਲੂ ਜਾਣਾ
ਜੇ ਲੈ ਜਾਉਂਗੇ ਚਲੇ ਜਾਉਂਗੇ,
ਚਲੋ
ਪਹਿਲਾਂ ਦੱਸ।
ਐ ਥੋੜੋ ਦੱਸੇ ਦੇ ਬਿਨਾਂ।
ਆਹ ਅਰੇ ਤਾਂ ਕਿੱਥੇ ਲਿਜਾ ਕੇ ਬਿਠਾ ਦੇਣੇ,
ਆਹ
ਦੱਸ ਭਾਈ ਬਿੰਦਰ
ਕਿਆ ਪਤਾ।
ਫਿਲਮ ਦੇਖਣ ਜਾਣਾ ਅੱਜ
ਸਾਨੂੰ ਫਿਲਮ ਦੇਖ
ਰਜਨੀ
ਰਜਨੀ।
ਕਿਆ।
ਰਜਨੀ ਰਜਨੀ
ਹਾਂ,
ਹਾਂ ਚੱਲ ਚੱਲੀਏ
ਮਿੱਤੀ ਨਹੀਂ ਜਾਣਾ ਅੱਜ।
ਭੁੱਲ ਜਾਊਗਾ।
ਭੋਲੂ, ਚੱਲ ਚੱਲੀਏ।
ਦੁਪਹਿਰ ਦੁਪਹਿਰ ਵਿਹਲੇ ਹੀ ਆ, ਚੱਲਦੇ ਹਾਂ 11 ਕੁ ਵਜੇ।
ਕੈ ਕੁ ਵਜੇ ਜਾਣਾ?
11 ਵਜੇ ਚੱਲਦੇ ਆ, ਦੁਪਹਿਰ ਦੇ ਆਪਾਂ ਦੇਖ ਕੇ ਮੁੜ ਆਉਣਾ। ਹੋ ਇਹ ਕੰਮ ਨਹੀਂ ਮੁੱਕਣੇ ਥਲੇ।
ਦੇਖ ਲੈਂਦੇ
ਫਿਰ ਸ਼ਾਮ ਨੂੰ ਚੱਲਦੇ ਆ,
ਹਾਂ
ਹਾਂ।
ਜਿਹੜੇ ਹੋਰ ਨਾ, ਜਿਹੜੇ ਹੋਰ ਕੰਮ ਆ ਉਹ
ਸ਼ਾਮ ਨੂੰ ਚੱਲਦੇ ਜੇ ਨਹੀਂ ਟਾਈਮ ਦੁਪਹਿਰ ਨੂੰ।
ਕਿਆ ਕਿਆ ਜ਼ਰੂਰੀ ਹੁਣ ਦੱਸ, ਪਹਿਲਾਂ ਜ਼ਰੂਰੀ ਉਹ ਕਰ ਲੈਂਦੇ ਆ।
ਕੋਈ ਜ਼ਰੂਰੀ ਵੀ ਹੁੰਦਾ। ਇਹਨੂੰ ਪਤਾ, ਪੁੱਛ ਲੈ ਇਹਨੂੰ ਕਿਆ ਜ਼ਰੂਰੀ ਆ।
ਕਿਆ ਜ਼ਰੂਰੀ ਆ ਪਤਾ ਹੈ?
ਇਹਦੀ ਲੱਤ ਢਿੱਲੀ ਆ।
ਰਾਤ 1 ਵਜੇ ਆਇਆ, ਇਹਨੂੰ ਵੀ ਪਤਾ ਹੈ, ਇਹਨੂੰ ਵੀ ਦੱਸਿਆ ਨਾਲੇ, ਹੁਣ ਬਾਰ-ਬਾਰ ਦੱਸੀ ਜਾਵਾਂ।
1 ਵਜੇ ਆਇਆ, 12, 12:30 ਵਜੇ ਆਇਆ।
ਕਿਆ ਹੈ? ਕੌਣ ਢਿੱਲੀ ਹੈ?
ਲੱਤ ਢਿੱਲੀ ਹੈ ਇਹਦੀ,
ਕਿਹਦੀ?
ਰਿਸ਼ਤੇਦਾਰ ਢਿੱਲੇ ਆ।
ਡਾਕਟਰ ਦੇ ਕੋਲ ਕਰਾਈ।
ਪੁੱਛ ਲੈ, ਰਾਤ 1 ਵਜੇ 2 ਵਜੇ ਆਇਆ, ਇਹਨੂੰ ਨਾਲੇ ਸਾਰਾ ਕੁਝ ਦੱਸਿਆ। ਸਵੇਰੇ ਸਾਲੇ ਫੇਰ ਜਾਣ ਜਾਣ ਕੇ ਛੇੜੀ ਜਾਂਦੇ ਵੀ ਕਾਹਤੇ ਨਹੀਂ ਜਾਣਾ, ਕਾਹਤੇ ਨਹੀਂ ਜਾਣਾ।
ਸਾਡੇ ਕੋਲ ਟਾਈਮ ਨਹੀਂ ਖਬਰ ਲੈ ਕੇ ਆਉਣੀ, ਮੈਂ ਤਾਂ ਆਪ ਚ ਖਬਰਦਾਰ ਲੈ ਕੇ ਆਉਂ।
ਹਾਂ, ਹੁਣ 100 ਕੰਮ ਆ, ਤੈਨੂੰ ਦੱਸਿਆਗਾ, ਹੁਣ ਫੇਰ ਜਾਣਾ ਆ ਪੰਗਾ ਹੁੰਦਾ। ਹੁਣ ਤੈਨੂੰ ਨਹੀਂ ਉਦੋਂ ਤੈਨੂੰ ਕਹਿੰਦਾ, ਉਦੋਂ ਕੋਈ ਗਿਆ ਨਹੀਂ ਤੁਸੀਂ।
ਰਾਤ ਦਾ ਆਪਣਾ।
ਚੱਲ ਫਿਰ ਤਾਂ ਮਜਬੂਰੀ ਹੈ।
ਤੈਨੂੰ ਉਦੋਂ ਗਿਆ ਤਾਂ ਉਦੋਂ ਗਿਆ ਨਹੀਂ ਕੋਈ।
ਕਿ ਕੋਈ ਤੁਰਿਆ ਤੁਰਿਆ ਕੋਈ ਦੱਸ ਦੋ।
ਸ਼ਾਮ ਨੂੰ ਚੱਲਦੇ 7 ਵਜੇ।
ਲੈ ਤੇ ਕਰ 7 ਵਜੇ ਪੱਕਾ
ਚੱਲ ਸ਼ਾਮ ਨੂੰ ਚੱਲਦੇ ਆ ਫਿਰ, ਪੱਕਾ ਦੱਸ।
ਹਾਂ ਬਾ ਠੀਕ ਆ, ਪੱਕਾ।
ਕਰ। ਚੱਲ ਠੀਕ ਹੈ, ਨਾਲੇ ਪਾਰਟੀ ਤੇਰੇ ਕਿੰਨੀ ਚੈਨਲ ਦੀ
ਮੇਰੇ ਕੀ ਨਹੀਂ ਖਾਦੀ
ਰਾਤ ਬਿਮਾਰ ਦੀ ਹੈ ਕਿ ਨਹੀਂ ਕਹਿੰਦੇ।
ਲੈ ਲਾ।
ਹੋਰ
ਚੈਨਲ ਦੀ।
ਰਾਤ 12 ਵਜੇ ਬਾਹਰ ਗੇਟ ਕਿੱਥੇ ਖੜਕਾਇਆ ਭਾਈ? ਮੈਂ ਉੱਠ ਕੇ ਜਦ ਦੇਖਿਆ ਇਹ, ਮੈਂ ਤਾਂ ਉੱਠਦਾ ਰਹਿਣਾ, ਜੇ ਮਾੜਾ ਜਿਹਾ ਵੀ ਖੜਕਦਾ ਮੈਂ ਉੱਠਦਾ ਹਾਂ।
ਹਾਂ
ਇਹ ਦੋ ਜਣੇ ਗੱਡੀ ਵਿੱਚ, ਫਿਰ ਮੈਂ ਕਿਹਾ ਕਿਆ ਹੋ ਗਿਆ?
ਕਿੰਨੀ ਕੁ ਉਮਰ ਖਾਸੀ ਹੋਣੀ ਹੈ ਨਾ? ਨਹੀਂ ਠੀਕ ਜੀ ਹੋਣੀ, ਇੰਨੀ ਨਹੀਂ ਹੋਣੀ ਉਮਰ ਯਾਰ।
ਠੀਕ ਆ
70 75 ਸਾਲ ਦੀ ਤਾਂ ਹੋਣੀ ਹੋਆ,
ਬਾਈ, ਇੰਨੀ ਕੁ ਹੋਣੀ ਆ।
ਕਿੰਨੀ? 75 75।
70 75 ਨਹੀਂ।
ਲਓ ਜੀ, ਜਾਨ ਮਾਹਲ ਦੇ ਘਰ ਅੱਜ ਨਿਊਆਂ ਪੱਟਣ ਵਾਸਤੇ ਮਸ਼ੀਨ ਆ ਗਈ, ਲੇਬਰ ਦੀ ਸ਼ਾਰਟ ਹੈ।
ਜਿੱਥੇ ਵੀ ਜਾਂਦਾ ਮੈਂ ਨਾ ਸਾਰੇ ਪਿੰਡ ਦੇ ਕਹਿੰਦੇ ਤੇਰੇ ਭਾਣਿਆਂ ਨੂੰ ਇਹੀ ਕੰਮ ਆ।
ਮੈਂ ਬੀਜਾ ਤਾ ਜੀ
ਉਹ ਭਈਏ ਵੀ ਲੱਗੇ ਵੇ ਦੋ ਨਿਊਆਂ ਪੱਟਣ।
ਸਾਰੀ ਲਹਿੰਦਾ ਪੰਜਾਬ ਦਾ ਇਹੀ ਕੰਮ ਕਰੋ।
ਚੜ੍ਹਦਾ ਪੰਜਾਬ।
ਲਓ ਜੀ, ਮਿਲੋ ਜਾਨ ਮਾਹਲ ਨੂੰ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿੰਦਰ ਦਾ ਨਵਾਂ ਚੈਨਲ ਸਪੋਰਟ ਕਰੋ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਘੈਂਟ ਘੈਂਟ ਵੀਡੀਓ ਪਾ ਰਿਹਾ, ਵਧੀਆ ਰੂਟੀਨ ਬਲੌਗ ਚੱਲ ਰਹੇ ਨੇ।
ਹੋਰ ਵੀਰ
ਇੱਧਰ ਤੀਰਾ ਬਾਈ ਆਇਆ ਸਾਡੇ ਨਾਲ।
ਤੇਰਾ ਬਾਈ
ਠੀਕ ਹੈ
ਜਾਨ ਮਾਹਲ ਬਾਈ, ਵਧਾਈਆਂ ਮਕਾਨ ਦੀਆਂ ਬਹੁਤ ਬਹੁਤ।
ਬਾਈ, ਤੁਹਾਨੂੰ ਬਾਈ ਤੁਹਾਡੇ ਨਾਲੇ ਪੈ ਰਿਹਾ, ਤੁਸੀਂ ਹੱਲਾਸ਼ੇਰੀ ਦਿੱਤੀ ਹੈ। ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਸਾਰੇ ਬੰਦੇ, ਨਵੀਂ ਨਵੀਆਂ ਸਲਾਹਾਂ, ਘੈਂਟ ਘੈਂਟ ਸਲਾਹਾਂ, ਬਾਈ ਐਂ ਕਰ ਲੈ, ਐਂ ਕਰ ਲੈ। ਮੇਰਾ ਬਾਪੂ ਵੀ ਆਇਆ ਤਾਂ ਮੇਰੇ ਕੋਲ ਇੱਥੇ,
ਅੱਛਾ ਜੀ, ਆ ਦੱਸਦਾ ਤਾ ਇੱਕ ਦਿਨ।
ਮੇਰਾ ਬਾਪੂ ਆਇਆ ਤਾਂ ਉੱਥੇ, ਉਹ ਮੈਨੂੰ ਕਹਿੰਦਾ ਤਾ, ਕਹਿੰਦਾ ਸਾਰੀ ਜਗ੍ਹਾ ਲੈ ਲੈਣਾ ਤੇਰੇ ਪਾਸ, ਹੁਣ ਪਤਾ ਲੱਗਦਾ ਵੀ ਸਾਰੀ ਜਗ੍ਹਾ ਲੱਤੀ ਵੀ ਇਹ ਕੋਈ ਫਾਇਦਾ ਹੈ ਨਹੀਂ ਸਾਨੂੰ।
ਅੱਛਾ, ਹਾਂ ਹਾਂ। ਹੁਣ ਜਦੋਂ
ਮੈਂ ਕਿਹਾ ਯਾਰ ਕਿਆ ਕਰਨੀ ਹੈ ਯਾਰ, ਮੈਂ ਚੱਲ ਕਿਤੇ ਬਾਹਰ ਕਿਤੇ ਲੰਘ ਜਾਣਾ। ਹੁਣ ਜੇ ਸਾਰੀ ਜਗ੍ਹਾ ਲੱਤੀ ਹੁੰਦੀ ਆ, ਮੇਰਾ ਬੈਕ ਯਾਰਡ ਬਣ ਜਾਣਾ ਤਾ।
ਅਸੀਂ ਜੈਲੇ ਨੂੰ ਜਗ੍ਹਾ ਵੇਚੀ ਹੈ, ਜੈਲੇ ਦਾ ਬਾਪੂ ਕਹਿੰਦਾ ਮੈਨੂੰ ਥੋੜ੍ਹਾ ਅੱਧੀ ਦੇ ਦਿਓ, ਵੀ ਅੱਧੀ ਨਹੀਂ, ਮੈਂ 15 ਵਿਸਵੇ ਦੀ।
ਹਾਂ,
ਇਹ ਕਹਿੰਦਾ ਵੀ ਤੂੰ ਲੈ ਲਾ ਸਾਰੀ, ਉਹ ਵੀ ਜਦੋਂ ਤੇਰੇ ਕੋਲ ਪੈਸੇ ਹੋਏ ਸਾਨੂੰ ਹੌਲੀ ਹੌਲੀ ਦੇਈ ਜਾਈਂ। ਹੁਣ ਮੌਜ ਕਰਦਾ ਲੈ ਕੇ ਸਾਰੀ ਜਗ੍ਹਾ।
ਉਹ ਵੀਰੇ ਨਾਲ ਲੱਗਦੀ ਜਗ੍ਹਾ ਤਾਂ ਪਹਿਲੀ ਗੱਲ ਮਿਲਦੀ ਨਹੀਂ, ਜੇ ਮਿਲਦੀ ਹੈ ਨਾ ਸਸਤੀ ਮਹਿੰਗੀ ਮਹਿੰਗੀ ਕਰਕੇ ਲੈ ਲਓ ਉਹਨੂੰ, ਬਾਅਦ ਚ ਪਤਾ ਲੱਗਦਾ ਵੀ ਹਾਂ ਕਿਆ ਚੀਜ਼ ਆ ਇਹ।
ਹਾਂਜੀ ਹਾਂ, ਬਸ ਬਸ, ਹਾਂਜੀ ਹਾਂ, ਇਹ ਤਾਂ ਹੈ।
ਹਾਂ, ਇਹ
ਲਓ ਜੀ, ਪੁਰਾਣੇ ਮਕਾਨ ਦਾ ਮਲਬਾ ਬਹੁਤ ਹੋ ਜਾਂਦਾ ਏ, ਪਹਿਲਾਂ ਸਾਰਾ ਬਾਹਰ ਕੱਢਣਾ ਪੈਂਦਾ। ਉਧਰ ਟਰਾਲੀ ਆ ਗਈ, ਉਹ ਵੀ ਭਰੂਗੇ ਹੁਣ। ਬਾਕੀ ਜਿਵੇਂ ਜਿਵੇਂ ਹੋਇਆ ਤੁਹਾਨੂੰ ਨਿਉਆਂ ਭਰੇ ਤੇ ਉਹ ਵੀ ਦਿਖਾਵਾਂਗੇ ਫਿਰ। ਹਾਲ ਤਾਂ ਕੋਈ ਸੁਰ ਨਹੀਂ ਲੱਗਦਾ ਉਰੇ ਵੀ ਕਮਰੇ ਕਿਵੇਂ ਕਿਵੇਂ ਬਣਨੇ ਆ। ਲਓ ਜੀ, ਨਾਲ ਦੀ ਨਾਲ ਟਰਾਲੀ ਵੀ ਲੱਗੀ ਵੀ ਹੈ, ਸਾਰਾ ਮਲਬਾ ਬਾਹਰ ਕੱਢ ਰਹੇ ਹੈ। ਹਲੇ ਜਿੰਨਾ ਚਿਰ ਨਿਊਆਂ ਦਾ ਨਹੀਂ ਹੋ ਲੱਗਦਾ ਕੋਈ ਸੁਰ ਨਹੀਂ ਲੱਗਣਾ ਵੀ ਕਿਆ ਕਿਹੜੀ ਕੰਧ ਕਿੱਧਰ ਨੂੰ, ਕਿਹੜੀ ਕਿੱਧਰ ਨੂੰ ਹੈ।
ਹਾਂ, ਉਹਦਾ ਬਣੇ ਦਾ ਲੱਗੂਗਾ ਪਤਾ।
ਹਾਂ
ਆਹ ਤਾਂ ਵਧੀਆ ਹੋ ਗਿਆ, ਜੇ ਅਸੀਂ ਕਹੀਆਂ ਨਾਲ ਲੱਗਿਆ ਅੱਧੀਆਂ ਕਹੀਆਂ ਟੁੱਟ ਜਾਣੀਆਂ ਸੀ।
ਹਾਂ ਹਾਂ, ਟੁੱਟਦੀਆਂ ਜਾਂਦੀਆਂ ਵੀ ਥੱਲੇ ਜਿਹੜੇ ਪਹਿਲੇ ਫਰਸ਼ ਫੁਰਸ਼ ਪਏ ਆ ਉੱਕਣੇ ਦੱਬੀ ਜਾਂਦੇ, ਬਸ ਥੱਲੇ ਉੱਪਰ ਭਰਤ ਪਾਈ ਜਾਂਦੇ ਆ।
ਹਾਂ, ਦੇਖ ਕਿੰਨਾ ਕਿੰਨਾ ਪੱਥਰ ਨਿਕਲਿਆ ਵਿੱਚ ਤੇ ਭਰਤ ਪਾਈ ਜਾਂਦੇ। ਹਾਂ
ਪੁਰਾਣੇ ਮਕਾਨਾਂ ਦਾ ਆਹੀ ਇੱਕਣੇ ਹੁੰਦਾ। ਉਹ ਨਿਊਆਂ ਭਰੇ ਸਾਰਾ ਵਲਮਾ ਜਿਹਾ ਇੱਕ ਵਾਰ ਕਾਬੂ ਜਿਹਾ ਹੋਏ ਤੇ ਫੇਰ ਬਣਨਾ ਗੱਲ।
ਹਾਂ
ਅੱਛਾ, ਨਵੀਂ ਜਗ੍ਹਾ ਪਾਉਣਾ ਸੌਖਾ ਏ, ਉਧੇੜ ਕੇ ਪਾਉਣਾ ਬਹੁਤ ਔਖਾ।
ਹਾਂ, ਬਹੁਤ ਬਹੁਤ ਬਹੁਤ।